ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕਿ ਤੁਹਾਡੇ ਨਾਲ ਵੀ ਅਜਿਹਾ ਹੋਇਆ ਵੀ ਤੁਸੀਂ ਕਣਕ ਬੀਜਤੀ ਅਤੇ ਕਣਕ ਉੱਗੀ ਨਹੀਂ, ਵਾਹਣ ਜਿਹੜਾ ਖੁਸ਼ਕ ਹੋਇਆ ਵਿਆ, ਅਤੇ ਇਹਦਾ ਕੀ ਹੱਲ ਆ, ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਅਤੇ ਵੀਡੀਓ ਨੂੰ ਐਂਡ ਤੱਕ ਵੇਖਿਓ ਅਤੇ ਸ਼ੁਰੂ ਹੋਣ ਤੋਂ ਪਹਿਲਾਂ ਲਾਈਕ ਕਰ ਲਓ, ਚੈਨਲ 'ਤੇ ਨਵੇਂ ਹੋ ਸਬਸਕ੍ਰਾਈਬ ਕਰ ਲਵੋ। ਅੱਜ ਦੀ ਵੀਡੀਓ ਤੁਹਾਡੀ ਜਿਹੜੀ ਅੱਖਾਂ ਖੋਲ੍ਹ ਦੇਗੀ ਜੇ ਵਾਹਣ ਖੁਸ਼ਕ ਹੈ ਜਾਂ ਕਣਕ ਨਹੀਂ ਉੱਗੀ ਅਤੇ ਅੱਜ ਵੀ ਅਸੀਂ ਕਿਹੜੀ ਗਲਤੀ ਕੀਤੀ ਆ ਵੀ ਉਹ ਕਿਵੇਂ ਸੁਧਾਰ ਗਏ, ਅਗਲੀ ਵਾਰ ਜਿਹੜਾ ਝਾੜ ਨਾ ਘਟੇ। ਇਹ ਵੀਡੀਓ ਤੁਹਾਡੇ ਲਈ 100% ਲਾਹੇਵੰਦ ਹੋਵੇਗੀ। ਲਾਈਕ ਕਰੋ ਤੇ ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਮਝੋ ਵੀ ਕਣਕ ਤੁਹਾਡੀ ਕਿਉਂ ਨਹੀਂ ਉੱਗੀ। ਇਹ ਤਾਂ ਤੁਹਾਨੂੰ ਪਤਾ ਵੀ ਮੁੱਖ ਕਾਰਨ ਵੀ ਜਿਹੜੀ ਨਮੀ, ਮੋਇਸਚਰ ਦੀ ਕਮੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਵਾਹਣ ਖੁਸ਼ਕ ਹੋ ਗਿਆ। ਕਣਕ ਦੇ ਬੀਜ ਨੂੰ ਸਹੀ ਢੰਗ ਨਾਲ ਉੱਗਣ ਲਈ ਜ਼ਮੀਨ ਵਿੱਚ 20% ਤੋਂ ਵੱਧ ਨਮੀ ਚਾਹੀਦੀ ਆ। ਜੇਕਰ ਤੁਸੀਂ ਖੁਸ਼ਕ ਵਾਹਣ ਵਿੱਚ ਬਿਜਾਈ ਕੀਤੀ ਤਾਂ ਬੀਜ ਨੂੰ ਮੰਨ ਕੇ ਪਾਣੀ ਨਹੀਂ ਮਿਲਿਆ, ਖੁਸ਼ਕ ਵਾਹਣ, ਤਾਂ ਇਹ ਬੀਜ ਜਿਹੜਾ ਸੁਸਤ ਯਾਨੀ ਡੋਰਮੈਂਟ ਹੋ ਜਾਂਦਾ ਅਤੇ ਜਾਂ ਉਹ ਖਰਾਬ ਹੋ ਜਾਂਦਾ। ਅਤੇ ਕਈ ਕਿਸਾਨ ਵੀਰ ਕਹਿੰਦੇ ਹਨ ਵੀ ਪਾਣੀ ਬਿਜਾਈ ਤੋਂ ਬਾਅਦ ਲਗਾਵਾਂਗੇ, ਪਰ ਸਹੀ ਤਰੀਕਾ ਵੀ ਥੋੜ੍ਹਾ ਤੁਹਾਨੂੰ ਵਾਹਣ ਖੁਸ਼ਕ ਲੱਗਦਾ ਤਾਂ ਪਹਿਲਾਂ ਪਤਲਾ ਜਿਹਾ ਪਾਣੀ ਲਾ ਦਿਓ ਵਾਹਣ ਨੂੰ, ਅਤੇ ਜੇ ਪਾਣੀ ਬਹੁਤ ਦੇਰ ਨਾਲ ਲੱਗੇਗਾ ਤਾਂ ਫਿਰ ਜਿਹੜੀਆਂ ਮੁੱਖ ਜੜ੍ਹਾਂ ਹੈ ਨਾ, ਕਰਾਊਨ ਰੂਟਸ ਹੁੰਦੀਆਂ, ਇਹ ਬਣਨ ਤੋਂ ਪਹਿਲਾਂ ਜਿਹੜਾ ਬੀਜ ਉਹ ਖਰਾਬ ਹੋ ਜਾਂਦਾ। ਅਤੇ ਆਪਾਂ ਹੁਣ ਇਹਨਾਂ ਹੱਲ ਬਾਰੇ ਗੱਲ ਕਰਾਂਗੇ ਵੀ ਕੀ ਹੱਲ ਹੈ ਇਹਦਾ। ਸਭ ਤੋਂ ਪਹਿਲਾਂ ਵੀ ਰੌਣੀ ਜਾਂ ਪਛੇਗੀ ਸਿੰਚਾਈ, ਇਹ ਸਭ ਤੋਂ ਵਧੀਆ ਤਰੀਕਾ ਵੀ ਜਦੋਂ ਖੇਤ ਨੂੰ ਪਾਣੀ ਦਿਓ, ਜਦੋਂ ਵਾਹਣ ਯਾਨੀ ਥੋੜ੍ਹਾ ਜਾਣੀ ਤਰ ਬਤਰ ਜਾਂ ਬਿਜਾਈ ਕਰਨ ਤੋਂ ਪਹਿਲਾਂ ਅਸੀਂ ਇਹਨੂੰ ਪਾਣੀ ਲਾਓ, ਰੌਣੀ ਕਰ ਦਿਓ, ਅਤੇ ਇਸ ਨਾਲ ਜਿਹੜਾ ਹਰਾ ਦਾਣਾ ਜਿਹੜਾ ਹਰਾ 100% ਉੱਗੇਗਾ। ਅਤੇ ਪਰ ਜੇ ਤੁਸੀਂ ਬਿਜਾਈ ਕਰ ਚੁੱਕੇ ਹੋ ਤਾਂ ਤੁਹਾਡੇ ਲਈ ਹੱਲ ਨੰਬਰ 2 ਵੀ ਤੁਰੰਤ ਹਲਕੀ ਸਿੰਚਾਈ। ਜੇ ਤੁਸੀਂ ਖੁਸ਼ਕ ਜ਼ਮੀਨ ਵਿੱਚ ਕਣਕ ਬੀਜੀ ਹੈ ਅਤੇ ਉੱਗੀ ਨਹੀਂ ਤਾਂ ਹੁਣ ਬਿਨਾਂ ਦੇਰੀ ਕੀਤਿਆਂ ਤੁਸੀਂ ਜ਼ਿਆਦਾ ਟਾਈਮ ਨਾ ਲਾਇਓ, ਪਹਿਲਾਂ ਪਾਣੀ ਲਗਾ ਦਿਓ। ਵੀ ਯਾਦ ਰੱਖੋ, ਪਹਿਲਾਂ ਪਹਿਲਾਂ ਪਾਣੀ ਹਲਕਾ ਹੋਣਾ ਚਾਹੀਦਾ, ਵੀ ਜ਼ਿਆਦਾ ਪਾਣੀ ਨਾਲ ਬੀਜ ਜ਼ਮੀਨ ਦੇ ਹੇਠਾਂ ਚਲੇ ਜਾਣਗੇ ਜਾਂ ਸਖਤ ਹੋ ਜਾਣਗੇ। ਹੱਲ ਨੰਬਰ 3, ਆਧੁਨਿਕ ਤਕਨੀਕ ਜਾਣੀ ਵੱਟਾਂ ਉੱਤੇ ਬਿਜਾਈ। ਜਿੱਥੇ ਪਾਣੀ ਦੀ ਘਾਟ ਹੈ ਉੱਥੇ ਜਿਵੇਂ FIRB ਵਿਧੀ ਵਰਤੋ। ਇਸ ਵਿੱਚ ਪਾਣੀ ਸਿਰਫ ਵੱਟਾਂ ਦੇ ਨਾਲ ਬਣੀਆਂ ਖਾਲੀਆਂ ਵਿੱਚ ਜਾਂਦਾ ਅਤੇ ਜਿਸ ਨਾਲ ਪਾਣੀ ਦੀ ਬਚਤ ਵੀ ਹੁੰਦੀ ਹੈ ਅਤੇ ਬੀਜ ਨੂੰ ਨਮੀ ਵੀ ਮਿਲਦੀ ਹੈ। ਆਪਾਂ ਹੁਣ ਤੁਹਾਨੂੰ ਗੁਪਤ ਟਿਪਸ ਦੱਸਾਂਗੇ। ਹਮੇਸ਼ਾ ਜਿਹੜੇ ਬੀਜ ਨੂੰ ਫੰਗੀਸਾਈਡ ਨਾਲ ਸੋਧ ਕੇ ਬੀਜੋ। ਖੁਸ਼ਕ ਵਾਹਣ ਵਿੱਚ ਬੀਜ ਜ਼ਿਆਦਾ ਸਮੇਂ ਤੱਕ ਜ਼ਮੀਨ ਵਿੱਚ ਰਹਿੰਦਾ ਹੈ, ਜਿਸ ਨਾਲ ਫੰਗਸ ਦਾ ਖਤਰਾ ਵੱਧ ਜਾਂਦਾ। ਸੋਧਿਆ ਹੋਇਆ ਬੀਜ ਜ਼ਿਆਦਾਤਰ ਦੇਰ ਤੱਕ ਸੁਰੱਖਿਅਤ ਰਹਿੰਦਾ ਹੈ। ਖਾਦ ਦਾ ਸੰਤੁਲਨ, ਬਿਜਾਈ ਸਮੇਂ ਫਾਸਫੋਰਸ ਅਤੇ ਪੋਟਾਸ਼ ਦੀ ਪੂਰੀ ਮਾਤਰਾ ਪਾਓ। ਜਦੋਂ ਤੁਸੀਂ ਪਹਿਲਾ ਪਾਣੀ ਦੇ ਰਹੇ ਹੋ ਤਾਂ ਯੂਰੀਆ ਨਾਈਟ੍ਰੋਜਨ ਦੀ ਪਹਿਲੀ ਕਿਸ਼ਤ ਤੁਰੰਤ ਪਾਓ। ਯੂਰੀਆ ਛੇਤੀ ਪੌਦਿਆਂ ਨੂੰ ਹਰਾ ਭਰਾ ਕਰੇਗਾ। ਅਤੇ ਯਾਦ ਰੱਖੋ, ਜੇਕਰ ਕਣਕ ਬਹੁਤ ਘੱਟ ਉੱਗੀ ਹੈ, ਯਾਨੀ ਨਾ ਮਾਤਰੀ ਹੈ, ਤਾਂ ਤੁਹਾਨੂੰ ਦੁਬਾਰਾ ਬਿਜਾਈ ਬਾਰੇ ਸੋਚਣਾ ਪੈ ਸਕਦਾ ਹੈ। ਅਜਿਹੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਾਂ ਕਿਸੇ ਮਾਹਰ ਦੀ ਸਲਾਹ ਜ਼ਰੂਰ ਲਵੋ। ਕਿਸਾਨ ਵੀਰੋ, ਆਸ ਹੈ ਕਿ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਖੁਸ਼ਕ ਵਾਹਣ ਵਿੱਚ ਕਣਕ ਕਿਵੇਂ ਬਚਾਉਣੀ ਹੈ।
ਹੁਣੇ ਜਾ ਕੇ ਖੇਤ ਨੂੰ ਜਾਣੀ ਆਪਣੇ ਖੇਤ ਨੂੰ ਚੈੱਕ ਕਰੋ ਅਤੇ ਤੁਰੰਤ ਪਾਣੀ ਲਗਾਉਣ ਦੀ ਤਿਆਰੀ ਕਰੋ। ਤੁਸੀਂ ਖੁਸ਼ਕ ਵਾਹਣ ਵਿੱਚ ਕਿਹੜੀ ਕਿਸਮ ਦਾ ਬੀਜ ਬੀਜਿਆ, ਕਮੈਂਟ ਵਿੱਚ ਜ਼ਰੂਰ ਦੱਸੋ, ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਦਾ ਬਟਨ ਦਬਾਓ, ਸਬਸਕ੍ਰਾਈਬ ਕਰੋ ਅਤੇ ਇਹ ਵੀਡੀਓ ਉਹਨਾਂ ਕਿਸਾਨ ਵੀਰਾਂ।